ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ NamdhariMediaIndia ਤੇ। ਇਹ ਪਵਿੱਤਰ ਉਪਦੇਸ਼ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਨੇ ਨਾਮਧਾਰੀ ਗੁਰਦੁਆਰਾ ਰਮੇਸ਼ ਨਗਰ ਵਿਖੇ ਸੰਤ ਕਿਰਪਾਲ ਸਿੰਘ ਜੀ ਦੇ ਭੋਗ ਉਪਰੰਤ ਸਾਧ ਸੰਗਤ ਦੇ ਭਲੇ ਲਈ ਉਚਾਰਨ ਕੀਤੇ। ਆਓ ਜੀ ਸਰਵਣ ਕਰੀਏ।
ਇੱਕ ਵਾਰੀ ਰਸਨਾ ਪਵਿੱਤਰ ਕਰੋ, ਆਪਣੀ ਮਨ ਬਿਰਤੀ ਇਕਾਗਰ ਕਰੋ, ਆਪਣਾ ਮਨ ਸ਼ੁੱਧ ਕਰੀਏ, ਬੜੇ ਪਿਆਰ ਨਾਲ ਉਸ ਸਤਿਗੁਰੂ ਨੂੰ ਯਾਦ ਕਰੀਏ ਜਿਨ੍ਹਾਂ ਦੀ ਕਿਰਪਾ ਨਾਲ ਇਹ ਸੰਗਤ ਇੱਥੇ ਬੈਠੀ ਹੈ, ਜਿਨ੍ਹਾਂ ਦੀ ਕਿਰਪਾ ਨਾਲ ਨਾਮ ਸਿਮਰਨ ਹੁੰਦਾ ਹੈ, ਜਿਨ੍ਹਾਂ ਦੀ ਕਿਰਪਾ ਨਾਲ ਇਹ ਗੁਰੂ ਨਾਨਕ ਦੀ ਸਿੱਖੀ ਬਚੀ ਹੋਈ ਹੈ। ਸਾਰੇ ਬੜੇ ਪਿਆਰ ਨਾਲ ਆਖੀਏ, ਧੰਨ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ। ਸਾਧ ਸੰਗਤ ਜੀ, ਇਹ ਸੱਚੀ ਮੁੱਚੀ ਇਹ ਸੰਸਾਰ ਆਪਾਂ ਸਾਰੇ ਇੱਥੇ ਬੈਠੇ ਹੋਏ ਹਾਂ, ਇਹ ਮਾਇਆ ਪਸਰੀ ਹੋਈ ਹੈ। ਸ਼ਾਇਦ ਹੀ ਇਹ ਤੁਹਾਡੇ ਚੋਂ ਕਿਸੇ ਦੇ ਮਨ ਵਿੱਚ ਹੋਵੇ ਕਿ ਅਸੀਂ ਵੀ ਇੱਥੋਂ ਚਲੇ ਜਾਣਾ, ਜਿਸ ਤਰ੍ਹਾਂ ਕਿਰਪਾਲ ਸਿੰਘ ਚਲਾ ਗਿਆ। ਇਹੋ ਹੀ ਮਾਇਆ, ਇਸ ਵਿੱਚ ਅਸੀਂ ਪੂਰੀ ਤਰ੍ਹਾਂ ਪ੍ਰਵਿਰਤ ਹਾਂ। ਉਹ ਸੱਚ ਪਾਤਸ਼ਾਹ ਬਚਨ ਕਰਦੇ ਨੇ, ਇੱਕ ਬਿਨਸੈ ਇੱਕ ਅਸਥਿਰ ਮਾਨੈ, ਇਹ ਅਚਰਜ ਲਖਿਓ ਨਾ ਜਾਈ। ਸਾਡੇ ਸਾਹਮਣੇ ਜਾਂਦਾ ਹੈ, ਭੋਗਾਂ ਤੇ ਜਾਂਦੇ ਹਾਂ, ਇਕੱਠੇ ਹੁੰਦੇ ਹਾਂ, ਪਰ ਫਿਰ ਇਹੀ ਹੁੰਦਾ ਕਿ ਉਹ ਚਲਾ ਗਿਆ, ਮੈਂ ਤਾਂ ਨਹੀਂ ਜਾਣਾ। ਆਪਣੀਆਂ ਸਕੀਮਾਂ ਬਣਾਉਂਦੇ ਜਾਂਦੇ ਹਾਂ, ਉਹ ਭਰਮ ਮੁੱਕਦਾ ਨਹੀਂ, ਉਹ ਮਾਇਆ ਦਾ ਪ੍ਰਭਾਵ ਸਾਡੇ ਤੇ ਇਸ ਤਰ੍ਹਾਂ ਪਿਆ ਰਹਿੰਦਾ। ਸੋ ਇਹ ਵੀ ਮੈਂ ਦੇਖਦਾ ਹੋਇਆ, ਅਜੇ ਕੁਝ ਥੋੜ੍ਹੇ ਹੀ ਦਿਨਾਂ ਦੀ ਗੱਲ ਹੈ, ਕਿਰਪਾਲ ਸਿੰਘ ਮਿਲਣ ਆਇਆ, ਬੜੇ ਪਿਆਰ ਨਾਲ ਭੈਣੀ ਸਾਹਿਬ ਮਿਲ ਕੇ ਆਇਆ, ਨਾਲੇ ਇਹਦਾ ਬੇਟਾ ਸੀ ਉਜਵਲ, ਦੋਨੋਂ ਮਿਲ ਕੇ ਗਏ, ਮੇਰੇ ਨਾਲ ਗੱਲਾਂ ਬਾਤਾਂ ਕਰਦੇ ਗਏ, ਕਾਰ ਵਿਹਾਰ ਪੁੱਛਦੇ ਗਏ। ਪਰ ਇਹ ਨਹੀਂ ਸੀ ਪਤਾ ਕਿ ਅੱਜ ਅਗਲੀ ਮਿਲਣੀ ਇਸ ਢੰਗ ਨਾਲ ਹੋਏਗੀ ਕਿ ਜਦੋਂ ਉਹਨੇ ਇਸ ਸੰਸਾਰ ਤੇ ਨਹੀਂ ਹੋਣਾ। ਉਹ ਦੇਖ ਕੇ ਲੱਗਦਾ ਹੈ ਕਿ ਜਿਹੜਾ ਸੱਚ ਪਾਤਸ਼ਾਹ ਗੁਰੂ ਤੇਗ ਬਹਾਦਰ ਬਚਨ ਕਰਦੇ ਨੇ, ਤੁਸੀਂ ਸੁਣਦੇ ਹੋ, ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਨ, ਕਹੋ ਨਾਨਕ ਇਨਮੇ ਕਛ ਸਾਚੋ ਨਹੀਂ। ਕੀ ਇਹੋ ਹੀ ਸਾਰੀ ਦੁਨੀਆ? ਪਰ ਉਹ ਸੱਚ ਪਾਤਸ਼ਾਹ ਇਹ ਵੀ ਹੁਕਮ ਕਰਦੇ ਨੇ, ਨਾਨਕ ਹੁਕਮਾਂ ਜੇ ਬੁੱਝੈ ਤੇ ਹਉਮੈ ਕਹੇ ਨਾ ਕੋਏ। ਜਿਹਨੇ ਇਹ ਸਮਝ ਲਿਆ ਕਿ ਇਹ ਸੰਸਾਰ ਅਸਥਿਰ ਹੈ, ਜਿਹਨੇ ਇਹ ਸਮਝ ਲਿਆ ਕਿ ਇਹ ਸਰੀਰ ਤਾਂ ਕਿਸੇ ਦਾ ਵੀ ਰਹਿਣਾ ਨਹੀਂ, ਜਿਹਨੇ ਇਹ ਸਮਝ ਲਿਆ ਕਿ ਮੈਂ ਇਹ ਸਰੀਰ ਨਹੀਂ, ਉਹਦੀ ਹਉਮੈ ਖਤਮ ਹੋ ਗਈ। ਜਿਹਦੀ ਹਉਮੈ ਖਤਮ ਹੋ ਗਈ, ਉਹ ਪਾਰ ਉਤਰ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਤੋਂ ਬਹੁਤ ਵਰੋਸਾਏ ਹੋਏ ਨੇ ਦੋਵੇਂ ਪਰਿਵਾਰ।
ਮੈਂ ਸ਼ਾਇਦ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲੇ ਦੇਖਿਆ ਹੋਏਗਾ ਇਹਨਾਂ ਬੱਚਿਆਂ ਨੂੰ, ਉਦੋਂ ਬਚਪਨ ਦੇ ਰੂਪ ਵਿੱਚ ਪਹਿਲੀ ਵਾਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਅਕਸਰ ਇਹਨਾਂ ਦੇ ਘਰ ਸਰਦਾਰ ਸਤਵੰਤ ਸਿੰਘ ਉਹਨਾਂ ਦੇ, ਜਸਵੰਤ ਸਿੰਘ, ਮਨਜੀਤ ਸਿੰਘ ਉਹਨਾਂ ਦੇ ਘਰ ਸੱਚੇ ਪਾਤਸ਼ਾਹ ਦਾ ਡੇਰਾ ਹੁੰਦਾ ਸੀ। ਬਨਾਰਸ ਤੁਹਾਨੂੰ ਹੁਣੇ ਨਿਸ਼ਾਨ ਦੱਸ ਰਿਹਾ ਸੀ, ਔਰ ਉੱਥੇ ਪ੍ਰੋਗਰਾਮ ਹੁੰਦੇ ਸੀ, ਕਦੀ ਬਿਸਮਿੱਲਾ ਖਾਂ ਸਾਹਿਬ ਆ ਰਹੇ ਨੇ, ਕਦੇ ਰਾਜਨ ਜੀ ਆ ਰਹੇ ਨੇ, ਔਰ ਆਪਣੇ ਸੰਗੀਤ ਸਿੱਖਣ ਵਾਲੇ ਸੁਖਦੇਵ ਸਿੰਘ ਹੁਣੀ, ਸੁਖਵਿੰਦਰ ਸਿੰਘ ਪਿੰਕੀ ਹੁਣੀ ਉੱਥੇ ਜਾ ਕੇ ਰਹਿੰਦੇ ਹੁੰਦੇ ਸੀ। ਤੇ ਸੱਚੇ ਪਾਤਸ਼ਾਹ ਦਾ ਇਸ ਪਰਿਵਾਰ ਤੇ ਖਾਸ ਮਿਹਰ ਸੀ, ਖਾਸ ਪਿਆਰ ਸੀ, ਬਹੁਤ ਵੱਡਾ ਪਿਆਰ ਸੀ ਸੱਚੇ ਪਾਤਸ਼ਾਹ ਦਾ। ਉਦੋਂ ਤੋਂ ਛੋਟਿਆਂ ਹੁੰਦਿਆਂ ਇਹਨਾਂ ਨੂੰ ਦੇਖਿਆ ਹੋਏਗਾ, ਪਰ ਹੁਣ ਉਸ ਤੋਂ ਬਾਅਦ ਫਿਰ ਜਾਣ ਦਾ ਮੌਕਾ ਮਿਲਿਆ ਹਜ਼ਾਰੀ ਬਾਗ, ਡਾਲਟਨਗੰਜ, ਰਾਂਚੀ, ਫਿਰ ਰੁੜਕੇਲਾ ਇਹਨਾਂ ਦੇ ਕੋਲ ਜਾਣ ਦਾ ਮੌਕਾ ਮਿਲਿਆ। ਕਿਰਪਾਲ ਹੋਣਾ ਨੇ, ਇਹਨਾਂ ਦੇ ਭਰਾ ਕੁਲਵੰਤ ਹੋਣਾ ਨੇ ਸਾਰੀ ਇਹਨਾਂ ਦੀ ਫੈਕਟਰੀ ਦੇਖੀ। ਕਿਉਂ ਕਿ ਇੱਕ ਰਿਸ਼ਤਾ ਗੁਰਸਿੱਖੀ ਦਾ ਹੁੰਦਾ, ਉਹ ਰਿਸ਼ਤਾ ਭਰਾਵਾਂ ਦਾ, ਪਿਓ ਪੁੱਤਰ ਦਾ ਵੀ ਬਣ ਜਾਂਦਾ। ਉਸ ਰਿਸ਼ਤੇ ਦੇ ਨਾਲ ਸਾਰਾ ਕੁਝ ਆਪਣਾ ਜਾਪਣ ਲੱਗ ਪੈਂਦਾ। ਇਹ ਵੀ ਉਹ ਬੇਗਾਨੇ ਰਹਿੰਦੇ ਹੀ ਨਹੀਂ, ਇਹ ਵੀ ਉਹ ਪਰਿਵਾਰ ਦਾ ਰੂਪ ਹੀ ਬਣ ਜਾਂਦਾ, ਕਿਉਂਕਿ ਜੇ ਸਤਿਗੁਰੂ ਜਗਜੀਤ ਸਿੰਘ ਦਾ ਪਰਿਵਾਰ ਹੋ ਗਿਆ, ਉਹ ਸਾਡਾ ਪਰਿਵਾਰ ਹੋ ਗਿਆ। ਉਹ ਉਸ ਪਰਿਵਾਰ ਤੋਂ ਅਸੀਂ ਬਾਹਰ ਹੁੰਦੇ ਹੀ ਨਹੀਂ। ਪਰ ਇੱਕ ਪਾਸੇ ਇਹ ਪਰਿਵਾਰ ਹੈ, ਦੂਜੇ ਪਾਸੇ ਸੂਬਾ ਜੀ ਜਗਮੋਹਨ ਸਿੰਘ ਬਖਸ਼ੀਸ਼ ਹੋਣਾ ਦਾ ਪਰਿਵਾਰ ਹੈ, ਜਿਨ੍ਹਾਂ ਦੀ ਬੇਟੀ ਦਾ ਇਹਦੇ ਨਾਲ ਸੰਬੰਧ ਬਣਿਆ। ਉਹਦੇ ਤੇ ਵੀ ਅਪਾਰ ਕਿਰਪਾ ਹੈ। ਜਿੰਨਾ ਚਿਰ ਉਹ ਅੰਦਰ ਹੱਥ ਨਹੀਂ ਰੱਖਦਾ, ਉਹ ਸੱਚ ਪਾਤਸ਼ਾਹ ਹੁਕਮ ਕਰ ਦਿੰਦੇ ਸੀ, ਘੁਮਿਆਰ ਭਾਂਡਾ ਬਣਾਉਂਦਾ, ਜਦੋਂ ਭਾਂਡਾ ਬਣਾਉਂਦਾ ਅੰਦਰ ਹੱਥ ਰੱਖ ਕੇ ਸੱਟ ਮਾਰਦਾ ਤੇ ਉਹ ਭਾਂਡਾ ਵੱਜ ਜਾਂਦਾ, ਉਹ ਭਾਂਡਾ ਟੁੱਟਦਾ ਨਹੀਂ। ਉਸ ਬੀਬੀ ਤੇ ਵੀ ਉਹ ਕਿਰਪਾ ਹੈ ਕਿ ਜੇ ਇਹ ਭਾਣਾ ਮੰਨਿਆ ਗਿਆ, ਕਿਰਪਾ ਤੋਂ ਬਿਨਾਂ ਇਹ ਭਾਣਾ ਨਹੀਂ ਮੰਨਿਆ ਜਾਂਦਾ, ਕਿਰਪਾ ਤੋਂ ਬਿਨਾਂ ਇਹ ਹੁਕਮ ਨਹੀਂ ਮੰਨਿਆ ਜਾਂਦਾ। ਹਾਲਾਂਕਿ ਇਹ ਸੰਸਾਰ ਦਾ ਇਹ ਬਣਿਆ ਹੋਇਆ, ਇਹ ਇਹ ਬਣਿਆ ਹੁੰਦਿਆਂ ਹੋਇਆਂ ਵੀ ਸਾਡੇ ਸਾਹਮਣੇ ਆਉਂਦੇ ਜਾਂਦੇ ਨੇ, ਪਰ ਉਹ ਮਾਇਆ, ਉਹ ਮੋਹ ਹੈ। ਮੈਂ ਸਤਿਗੁਰੂ ਜਗਜੀਤ ਸਿੰਘ ਸੱਚ ਪਾਤਸ਼ਾਹ ਹੁਕਮ ਕਰਦੇ ਸੀ, ਇੱਕ ਅਪਣੱਤ ਦਾ ਹੀ ਦੁੱਖ ਹੈ। ਸੱਚ ਪਾਤਸ਼ਾਹ ਇੱਕ ਗੁਰਬਾਣੀ ਦਾ ਬਚਨ ਕਰਦੇ ਹੁੰਦੇ ਸੀ, ਦਾਵੈ ਦਾਝਨ ਹੋਤ ਹੈ ਬਿਨ ਦਾਵੈ ਰਹੈ ਨਿਸ਼ੰਕ। ਦਾਅਵਾ ਹੈ ਨਾ ਮੇਰਾ, ਆ ਮੇਰਾ, ਤੇ ਤੇਰਾ ਤਾਂ ਕੁਛ ਵੀ ਨਹੀਂ, ਤੇਰਾ ਤਾਂ ਤੇਰਾ ਆਪਣਾ ਸਰੀਰ ਵੀ ਨਹੀਂ, ਤੂੰ ਕਿਸ ਚੀਜ਼ ਦਾ ਦਾਅਵਾ ਕਰਦਾ ਹੈ? ਜਦੋਂ ਦਾਅਵਾ ਮੁੱਕ ਗਿਆ, ਜਦੋਂ ਮੁੱਕ ਗਿਆ ਮੇਰਾ ਇਹ ਸਰੀਰ ਵੀ ਨਹੀਂ, ਮੇਰਾ ਕੁਛ ਵੀ ਨਹੀਂ, ਤਾਂ ਫਿਰ ਤਾਂ ਉਹ ਨਿਸ਼ੰਕ ਹੋ ਜਾਂਦਾ। ਫਿਰ ਸੱਚ ਪਾਤਸ਼ਾਹ ਅੱਗੇ ਕਹਿੰਦੇ ਨੇ, ਉਹ ਤਾਂ ਇੰਦਰ ਵਰਗੇ ਨੂੰ ਵੀ ਕੁਛ ਨਹੀਂ ਸਮਝਦਾ ਜਿਹਦਾ ਦਾਅਵਾ ਖਤਮ ਹੋ ਗਿਆ। ਪਰ ਹੁੰਦਾ ਇਹ ਤੇਰੀ ਕਿਰਪਾ ਨਾਲ ਹੈ, ਤੇਰੀ ਮਿਹਰ ਨਾਲ ਹੈ, ਤੇਰੀ ਮਿਹਰ ਤੋਂ ਬਿਨਾਂ ਇਹ ਗਿਆਨ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਕਿਉਂਕਿ ਅਸੀਂ ਮਾਇਆ ਵਿੱਚ, ਮਮਤਾ ਵਿੱਚ, ਉਸ ਮੋਹ ਵਿੱਚ ਫਸੇ ਹੋਏ ਹਾਂ। ਉਹਨਾਂ ਦੇ ਚਰਨਾਂ ਵਿੱਚ ਅਰਦਾਸ ਹੈ, ਸੱਚੇ ਪਾਤਸ਼ਾਹ ਇਹ ਕਿਰਪਾ ਕਰ ਇਹਨਾਂ ਸਾਰੇ ਪਰਿਵਾਰਾਂ ਤੇ, ਸਾਡੀ ਸਾਰੀ ਸੰਗਤ ਤੇ, ਇਹ ਤੇਰੀ ਸਿੱਖੀ ਬਖਸ਼, ਤੇਰੀ ਸਿੱਖੀ ਵਿੱਚ, ਤੇਰੀ ਰਜ਼ਾ ਵਿੱਚ ਖੁਸ਼ ਖੁਸ਼ ਰਹੀਏ, ਤੇਰਾ ਹੁਕਮ ਪਛਾਣ ਸਕੀਏ, ਤੇਰੇ ਸਿੱਖ ਬਣੇ ਰਹੀਏ। ਇਹ ਸਿੱਖ ਬਣਦੇ ਹੋਇਆਂ ਨਾਮ ਦੀ ਬਖਸ਼ਿਸ਼ ਕਰ, ਗਿਆਨ ਦੀ ਬਖਸ਼ਿਸ਼ ਕਰ। ਤੇਰੇ ਚਰਨਾਂ ਵਿੱਚ ਬਾਰ-ਬਾਰ ਨਮਸਕਾਰ ਹੈ। ਸਤਿ ਸ੍ਰੀ ਅਕਾਲ।